ਆਹ ਪਿੰਡ ਆ ਗਿਆ ਦੋਸਤੋ ਰਸੂਲਪੁਰ, ਜਿਹੜਾ ਮੋਗਾ ਜਗਰਾਉਂ ਦੇ ਵਿੱਚ ਪੈ ਜਾਂਦਾ। ਆਪਾਂ ਇਸੇ ਪਿੰਡਾਂ ਵਿੱਚ ਅੱਜ ਘੁੰਮਣ ਆਏ ਹੋਏ ਆ। ਦੋਸਤੋ, ਸਾਹਮਣੇ ਦੇਖੋ ਗਾਵਾਂ ਰੱਖੀਆਂ ਕਿਸੇ ਭਰਾ ਨੇ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ, ਮਿਲਾਉਂਦੇ ਆ ਆਪਾਂ ਇਹਨਾਂ ਨੂੰ ਦੇ ਨਾਲ ਤੁਹਾਨੂੰ। ਆਹ ਦੇਖੋ ਜੀ, ਪਾਣੀ ਪੀਣ ਪਿਲਾਉਣ ਵਾਸਤੇ, ਪਾਣੀ ਪਿਲਾਉਣ ਵਾਸਤੇ ਇਹ ਦੇਖੋ ਖੁਰਲੀ ਬਣਾਈ ਹੋਈ ਆ। ਦੇਖੋ ਜੀ, ਇਹ ਗਊਆਂ ਹੈਗੀਆਂ ਗਊਸ਼ਾਲਾ ਦੀਆਂ। ਸਾਹਮਣੇ ਦੇਖ ਸਕਦੇ ਹੋ, ਇਹ ਇਹ ਗਊਸ਼ਾਲਾ ਜੀ ਸਾਹਮਣੇ, ਤੇ ਗਊਸ਼ਾਲਾ ਦੀਆਂ ਇਹ ਗਾਵਾਂ ਨੇ। ਆਹ ਦੇਖੋ ਜੀ ਪਿੰਡ ਦੀ ਗੇਮ। ਇਸ ਤਰ੍ਹਾਂ ਪੰਜਾਬ ਦੇ ਜਿਹੜੇ ਲੋਕ ਨੇ ਆਪਣਾ ਇੰਜੋਇਮੈਂਟ ਕਰਦੇ ਨੇ ਦੁਪਹਿਰ ਦਾ ਵਕਤ ਜਾਂ ਜਦੋਂ ਵਿਹਲੇ ਹੁੰਦੇ ਨੇ, ਤੇ ਇਹ ਤਾਸ਼ ਦੇ ਨਾਲ ਆਪਣਾ ਇੰਜੋਇਮੈਂਟ, ਮਨੋਰੰਜਨ ਕਰਦੇ ਨੇ।
ਮਨੋਰੰਜਨ ਕਰਦੇ। ਹਾਂ।
ਕਿਹੜੇ ਪਿੰਡ ਦੇ ਆ ਜੀ ਆਪਣਾ ਇਹ?
ਰਸੂਲਪੁਰ।
ਰਸੂਲਪੁਰ।
ਰਸੂਲਪੁਰ ਮੱਲਾ, ਜਗਰਾਉਂ ਤਹਿਸੀਲ ਆ, ਲੁਧਿਆਣਾ ਜ਼ਿਲ੍ਹਾ।
ਅੱਛਾ ਜੀ। ਅੱਛਾ ਅੱਛਾ ਅੱਛਾ।
ਸਭ ਤੋਂ ਸਿਰੇ ਤੇ ਪਿੰਡ ਹੈ ਲੁਧਿਆਣਾ ਜ਼ਿਲ੍ਹੇ ਦਾ।
ਅੱਛਾ ਜੀ, ਕੀ ਨਾਮ ਹੈ ਜੀ ਤੁਹਾਡਾ?
ਅਜੈਬ ਸਿੰਘ ਆ ਜੀ।
ਅਜੈਬ ਸਿੰਘ। ਅੱਛਾ ਅੱਛਾ ਜੀ।
ਆਮਰੇਟ ਅਜਾਇਬ ਸਿੰਘ।
ਇਹ ਕਿਹੜੀ ਗੇਮ ਲੱਗ ਰਹੀ ਹੈ ਜੀ ਇਸ ਟਾਈਮ?
ਇਹ ਸੀਫ ਆ ਜੀ ਇਹ।
ਠੀਕ ਹੈ ਜੀ। ਨਾਜਰਾ ਲਾਲ ਸੀਪ ਦੀ ਬਾਜੀ।
ਸੀਪ ਦੀ ਬਾਜੀ।
ਹਾਂ।
ਠੀਕ ਆ, ਠੀਕ ਆ।
ਅੜੀ ਨੇ ਬਣਾ ਤੇ ਤੇਰਾ ਜੱਕਾ ਪਾ ਕੇ ਰਾਣੀ ਨਾ।
ਹੁਣ ਬੋਲੋ ਦੁਬਾਰੇ।
ਹਾਂਜੀ।
ਰਾਣੀ ਨੇ ਕਿਸ ਤਰ੍ਹਾਂ ਬੋਲਿਆ ਜੀ?
ਬੋਲ ਕੇ ਨਾ ਖੇਡ ਕਾਕਾ, ਕੰਮ ਨਾ ਖਰਾਬ ਹੋ ਜੇ। ਅੜੀ ਨੇ ਬਣਾ ਤੇ ਤੇਰਾ ਜੱਕਾ ਪਾ ਕੇ ਰਾਣੀ ਨਾ।
ਅੱਛਾ ਅੱਛਾ ਅੱਛਾ। ਇਸ ਤਰ੍ਹਾਂ ਜੀ ਦੇਖੋ ਮਨੋਰੰਜਨ ਹੋ ਰਿਹਾ ਬਜ਼ੁਰਗਾਂ ਦਾ, ਤੇ ਜਿਹੜੇ ਆਪਣੇ ਭਾਈ ਜਦੋਂ ਕੰਮ ਤੋਂ ਵਿਹਲੇ ਹੋ ਕੇ ਫਿਰ ਇਸ ਤਰ੍ਹਾਂ ਦੀ ਗੇਮ ਲਗਾਉਂਦੇ ਨੇ। ਦੋਸਤੋ, ਆਹ ਰਸਤਾ ਜਾਂਦਾ ਹੈਗਾ ਕੌਂਕੇ ਖੋਸਾ। ਆਪਾਂ ਹੁਣ ਰਸੂਲਪੁਰ ਹੋ ਕੇ ਕੌਂਕੇ ਖੋਸਾ ਜਾ ਰਹੇ ਹਾਂ। ਆਹ ਸਾਹਮਣੇ ਰੋਡ ਆ, ਚੱਲਦੇ ਜੀ। ਆਹ ਦੇਖੋ ਜੀ ਖੇਤਾਂ ਦੀ ਬਿਊਟੀ। ਇੱਥੇ ਲਗਭਗ ਜੀਰੀ ਵਾਢੀ ਹੋ ਚੁੱਕੀ ਹੈ ਦੇਖੋ, ਤੇ ਜਿੱਥੇ ਜਿੱਥੇ ਜੀਰੀ ਵੱਢ ਹੋ ਗਈ ਤੇ ਦੁਬਾਰੇ ਜ਼ਿਆਦਾ ਵੈਸੇ ਆਲੂ ਬੀਜੇ ਜਾਂਦੇ ਨੇ ਇੱਧਰਲੀ ਸਾਈਡ ਤੇ, ਆਲੂ ਬੀਜਣ ਵਾਸਤੇ ਤਿਆਰੀ ਹੋ ਰਹੀ ਆ ਹੁਣ।
ਆਹ ਸਾਹਮਣੇ ਦੇਖੋ ਜੀ, ਪਹਿਲਾਂ ਕੁੱਪ ਉੱਪਰ ਨੂੰ ਬੰਨੇ ਜਾਂਦੇ ਸਨ ਤੇ ਹੁਣ ਜਿਹੜੇ ਕੁੱਪ ਹੈ ਦੇਖ ਸਕਦੇ ਹੋ, ਉਹ ਸਾਹਮਣੇ ਦੇਖੋ ਇਸ ਤਰ੍ਹਾਂ ਕੁੱਪ ਹੁਣ ਬੰਨੇ ਆ ਨੀਚੇ। ਆਹ ਦੇਖੋ ਮਿੱਟੀ ਪਾ ਕੇ, ਆਹ ਸਾਹਮਣੇ ਦੇਖੋ। ਪਹਿਲਾਂ ਦੋਸਤੋ ਜਿਹੜੇ ਕੁੱਪ ਹੁੰਦੇ ਸੀ ਤੂੜੀ ਸੰਭਾਲਣ ਵਾਸਤੇ, ਖੇਤਾਂ ਦੇ ਵਿੱਚ ਕੁੱਪ ਬੰਨੇ ਹੁੰਦੇ ਸੀਗੇ ਉੱਪਰ ਨੂੰ ਗੋਲ ਗੋਲ, ਤੇ ਹੁਣ ਇਸ ਤਰ੍ਹਾਂ ਖਰਚਾ ਹੁਣ ਘਟਾਇਆ ਹੋਇਆ ਤੇ ਹੁਣ ਖੇਤ ਦੇ ਵਿੱਚ ਹੀ ਤੂੜੀ ਇਕੱਠੀ ਕਰਕੇ ਉੱਪਰ ਤਰਪਾਲ ਪਾ ਕੇ ਤਰਪਾਲ ਪਾ ਕੇ ਤੇ ਉੱਤੇ ਮਿੱਟੀ ਪਾਈ ਜਾਂਦੀ ਆ। ਜਿਸ ਤਰ੍ਹਾਂ ਤੁਹਾਨੂੰ ਪਿੱਛੇ ਦਿਖਾ ਲਿਆ, ਉਸੇ ਤਰ੍ਹਾਂ ਹੁਣ ਤੂੜੀ ਦੀ ਸਾਂਭ ਸੰਭਾਲ ਕੀਤੀ ਜਾਂਦੀ ਆ ਪੰਜਾਬ ਵਿੱਚ। ਆਹ ਦੇਖੋ ਜੀ ਕੁੱਪ ਹੁਣ ਇਸ ਤਰ੍ਹਾਂ ਬਣਾਇਆ ਜਾਂਦਾ ਮਿੱਟੀ ਪਾ ਕੇ, ਇਹ ਤੂੜੀ ਸਾਂਭ ਸੰਭਾਲ ਕੁੱਪ। ਸਾਹਮਣੇ ਵੀ ਦੇਖੋ ਇਹ ਜੀਰੀ ਵੱਢੀ ਜਾ ਰਹੀ ਆ ਕੰਬਾਈਨ ਰਾਹੀਂ। ਦੇਖੋ ਕਿੰਨੀ ਬਿਊਟੀ ਹੈ ਜੀ ਇੱਥੇ। ਆਹ ਨਹਿਰ ਦੀ ਬਿਊਟੀ ਦੇਖੋ ਤੁਸੀਂ, ਸਾਹਮਣੇ ਦੇਖੋ ਕਿੰਨਾ ਸੋਹਣਾ ਵਿਊ ਹੈ ਜੀ। ਇਹ ਆ ਗਿਆ ਜੀ ਪਿੰਡ ਕੁੰਕੇ ਖੋਸਾ। ਦੇਖੋ ਜੀ ਜੀਰੀ ਵੱਢੀ ਜਾ ਰਹੀ ਆ, ਕਾਫੀ ਜੀਰੀ ਹਜੇ ਪਈ ਆ ਵੱਢਣ ਵਾਲੀ। ਦੋਸਤੋ ਲੱਗ ਗਈ ਸੀ ਭੁੱਖ ਤੇ ਆਪਾਂ ਹੁਣ ਇੱਕ ਜਗ੍ਹਾ ਤੇ ਰੁਕੇ ਆ, ਬਰਗਰ ਲੈ ਰਹੇ ਆ।
ਬਰਗਰ ਖਾਂਦੇ ਹੋਏ।
ਬਰਗਰ ਲਏ ਆ ਅਸੀਂ, ਖਾਧੇ ਆ, ਹੁਣ ਬਰਗਰ ਖਾ ਰਹੇ ਆ।
ਬਰਗਰ ਸਵਾਦ ਬਣੇ ਹੋਏ ਆ।
ਤੇ ਬਰਗਰ ਵੈਸੇ ਕਾਫੀ ਸਵਾਦ ਸੀ, ਪਿੰਡ ਦੇ ਵਿੱਚੋਂ ਲਿਆ ਇਹ, ਪਿੰਡ ਮਾਣੂਕ ਤੋਂ। ਵਧੀਆ ਵੈਸੇ ਇਹ ਸ਼ਾਪ ਸੀਗੀ, ਦੇਖ ਕੇ ਦੇਖਿਆ ਵੀ ਸਾਫ ਸਾਫ ਸੁਥਰੀ ਉੱਥੇ ਚੀਜ਼ ਮਿਲਦੀ ਆ ਤੇ ਅਸੀਂ ਇੱਥੋਂ ਇਹ ਬਰਗਰ ਲੈ ਕੇ ਖਾਧਾ ਹੈਗਾ, ਬੜਾ ਵਧੀਆ ਚੱਲਦੇ ਆ। ਦੇਖੋ ਦੋਸਤੋ ਖੁੱਲ੍ਹਾ ਪਾਣੀ ਆ ਰਿਹਾ, ਵਧੀਆ। ਦੋਸਤੋ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਇੱਟਾਂ ਕਿਵੇਂ ਬਣਾਈਆਂ ਜਾਂਦੀਆਂ ਨੇ। ਪਹਿਲਾਂ ਕੱਚੀਆਂ ਇੱਟਾਂ ਦੇਖੋ ਪੱਥੀਆਂ ਜਾ ਰਹੀਆਂ, ਤੇ ਉਸ ਤੋਂ ਬਾਅਦ ਫਿਰ ਇਹ ਇਹਨੂੰ ਪਕਾਇਆ ਜਾਂਦਾ। ਇਹ ਦੇਖੋ ਕੱਚੀਆਂ ਇੱਟਾਂ, ਇਹ ਪੱਥ ਹੋ ਚੁੱਕੀਆਂ ਨੇ ਇੱਟਾਂ। ਹੁਣ ਇਹਦੀ ਕੱਚੀਆਂ ਇੱਟਾਂ ਨੂੰ ਚਿਣਿਆ ਜਾ ਰਿਹਾ ਵੀ ਥਾਂ ਘਟਾਈ ਜਾ ਸਕੇ। ਦੇਖੋ, ਇਹ ਮਿੱਟੀ ਲਿਆ ਕੇ ਰੱਖੀ ਹੋਈ ਹੈ ਬੇਟੇ?
हाँ जी हाँ।
ਅੱਛਾ ਅੱਛਾ, ਇਹ ਪਥੇਰ ਵਾਸਤੇ ਹੈ ਨਾ ਮਿੱਟੀ?
हाँ जी।
ਅੱਛਾ ਅੱਛਾ। ਕਿਸ ਵੇਲੇ ਇੱਟਾਂ ਪੱਥਦੇ ਹੁੰਦੇ ਹੋ?
हाँ जी।
ਇੱਟਾਂ ਕਦੋਂ ਕੁ ਪੱਥਦੇ ਹੁੰਦੇ ਹੋ?
सुबह ग्यारह बजे तक।
ਅੱਛਾ, ਸਵੇਰੇ ਪੰਜ ਵਜੇ ਲੱਗ ਜਾਂਦੇ ਆ?
नहीं, बारह बजे रात के।
रात के बारह बजे से लगा कर फिर सवेरे
सवेरे ग्यारह बारह बज जा, बारह घंटे।
बारह घंटे काम करते हो?
हाँ।
ਅੱਛਾ, ਬਾਰਾਂ ਘੰਟੇ ਦੇ ਵਿੱਚ ਜਾਣੀ ਕਿੰਨੀ ਇੱਟ ਨਿਕਲ ਜਾਂਦੀ ਆ ਵੀ ਬਾਰਾਂ ਘੰਟੇ ਵਿੱਚ?
बारह घंटे में बड़ी निकली जा चार हजार।
चार हज़ार। कितने बंदे लगते हो?
चार पाँच बंदे।
चार पांच बंदे, ठीक है। कितनी देते हैं भी एक हज़ार का वो आपकी जो लेबर होती है?
सात साढ़े सात सौ।
साढ़े सात सौ हज़ार का, ठीक है। अगर तीन बंदे आप लगते हो?
तो वही दिहाड़ी सी पड़े।
दिहाड़ी पड़ जाती है ना।
हाँ जी।
कहाँ के आप?
हाँ, मैं यूपी के बागपत जिला।
यूपी के। देखो जी, रोटी रोजी कमाने के लिए दूर यूपी से आए हुए हैं ये लोग। ਸਾਰੇ ਯੂਪੀ ਦੇ ਹੀ ਬਈ?
हाँ जी, सारे अपने यूपी के।
ਤੁਸੀਂ ਕੋਈ ਠੇਕੇਦਾਰ ਦੇ ਥੱਲੇ ਕੰਮ ਕਰਦੇ ਹੋ ਜਾਂ ਮਤਲਬ ਸਿੱਧਾ ਭੱਠੇ ਨਾਲੇ ਦੇ ਥਰੂ?
हाँ जी हाँ। नहीं, ठेकेदार के।
ਹਾਂ। ਅੱਛਾ ਅੱਛਾ,
भट्टे तो अलग है मालिक उनका।
ਭੱਠਾ ਕੋਈ ਔਰ ਹੈ ਨਾ?
हाँ।
ਠੀਕ ਆ ਠੀਕ ਆ। ਦੇਖ ਸਕਦੇ ਹੋ ਜੀ, ਇਹ ਲੇਬਰ ਲੱਗੀ ਆ, ਹੁਣ ਇੱਟਾਂ ਨੂੰ ਇਕੱਠੀਆਂ ਹੀ ਕਰ ਰਹੇ ਨੇ ਚਿਣ ਕੇ ਇਸ ਤਰ੍ਹਾਂ। ਆਹ ਦੇਖੋ ਜੀ, ਮਿੱਟੀ ਇਸ ਤਰ੍ਹਾਂ ਤਿਆਰ ਕਰਕੇ ਰੱਖੀ ਆ। ਅੱਧ ਕੱਚੀ ਆ ਨਾ ਵੀ ਇਹ?
हाँ जी हाँ।
ਇਹਨੂੰ ਫਿਰ ਸਵੇਰੇ ਪਾਣੀ ਪਾ ਕੇ ਦੁਬਾਰੇ ਤਿਆਰ ਕਰੋਗੇ ਨਾ?
नहीं, ये तो मशीन तैयार करा जी।
अच्छा, मशीन से ही तैयार होती है।
हाँ।
ठीक है ठीक है। ये यानी भी तैयार पड़ी है ना, इससे ही बस ये थोड़ा पानी डाल के अब ईंट बनाने शुरू कर दोगे ना?
हाँ जी हाँ।
ਠੀਕ ਹੈ ਠੀਕ ਹੈ।
क्या नाम है तेरा?
कपिल।
कपिल, यूपी से? कौन सा गांव है?
सिलाना।
केड़ा?
सिलाना है।
सिलाना। कौन सी डिस्ट्रिक्ट पड़ती है?
बागपत।
तो स्टेट यानी यूपी है ना?
हम्म।
ठीक है।
ये दिल्ली के नजदीक ही पड़ा है।
दिल्ली के पास? Okay okay. ये भी देखो, एक अपने आदमी ये ईंट चिन रहा। हाँ भी, क्या नाम है भी आपका?
त्रिलोक जी।
क्या?
त्रिलोक।
इधर से थोड़ा मुंह करना। क्या नाम बोला?
त्रिलोक जी।
त्रिलोक।
हाँ जी।
कहाँ के रहने वाले हो?
सिलाना।
यूपी से?
हाँ जी।
अच्छा अच्छा, ठीक काम चल रहा है?
बस। हाँ जी।
ये कितने महीने काम करते हो?
ये दस महीने।
दस महीने। दस महीने आप ईंट पाते हो ना?
हाँ जी।
अच्छा अच्छा, तो आमदन ठीक हो जाती है?
हाँ जी, तो ठीक बन जाएगी।
ठीक बनती है आमदन?
हाँ जी।
आप ठेकेदार के अंदर ही का, कर दो काम, है ना?
हाँ जी।
ਠੀਕ ਹੈ, ਠੀਕ। ਆ ਵੀ ਦੇਖੋ ਜੀ, ਇੱਟਾਂ ਚਣ ਹੋ ਰਹੀਆਂ। ਦੇਖੋ, ਕਾਫੀ ਦੂਰ ਤੋਂ ਆ ਕੇ ਇਹ ਇੱਥੇ ਇੱਟਾਂ ਪੱਥ ਕੇ ਆਪਣੀ ਮਜ਼ਦੂਰੀ ਕਰਦੇ ਨੇ ਤੇ ਘਰ ਦੀ ਰੋਟੀ ਰੋਜੀ ਚਲਾਉਣ ਵਾਸਤੇ ਦੇਖੋ ਆਪਣੇ ਦੇਸ਼ ਪ੍ਰਦੇਸ਼ ਤੋਂ ਆ ਕੇ ਇੱਥੇ ਕੰਮ ਕਰਦੇ ਨੇ। ਰੋਟੀ ਆ ਜਿਹੜੀ, ਇਹ ਪੇਟ ਵਾਸਤੇ ਬੰਦੇ ਨੂੰ ਬਹੁਤ ਕੁਛ ਕਰਾਉਂਦੀ ਆ ਤੇ ਲੋਕ ਇਹ ਕਾਫੀ ਦੂਰ ਤੋਂ ਆ ਕੇ ਆਪਣਾ ਇੱਟਾਂ ਪੱਥਣ ਦਾ ਕੰਮ ਕਰਦੇ ਨੇ ਤੇ ਰੋਟੀ ਕਮਾਉਣ ਦਾ ਸਾਧਨ ਇਹਨਾਂ ਦਾ। ਇਹ ਆ ਜੀ ਵਿੰਜਲ ਰਾਏਕੋਟ। ਇੱਕ ਸਾਈਡ ਆਪਣੇ ਰਾਏਕੋਟ ਬੱਸੀਆਂ ਤੇ ਦੂਜੀ ਸਾਈਡ ਆਏ ਜਗਰਾਵਾਂ। ਚੱਲਦੇ ਜੀ ਆਪਾਂ ਹੁਣ ਵਾਪਸੀ। ਵਾਪਸ ਤੇ ਹੋ ਜਾ ਰਹੇ ਹਾਂ ਜੀ ਹੁਣ ਆਪਾਂ ਮਲੇਰਕੋਟਲੇ ਵੱਲ ਨੂੰ। ਖੇਤਾਂ ਦਾ ਵਿਊ ਦੇਖੋ। ਹੈਲੋ ਦੋਸਤੋ, ਆਪਾਂ ਵੀਡੀਓ ਨੂੰ ਅੱਜ ਇੱਥੇ ਹੀ ਸਮਾਪਤ ਕਰਦੇ ਹਾਂ। ਵੀਡੀਓ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਚੱਲਦੇ ਹਾਂ ਜੀ, ਗੁੱਡ ਬਾਏ, ਸਤਿ ਸ਼੍ਰੀ ਅਕਾਲ।